ਜਿਹੜੇ ਲੋਕ ਕਾਬਜ ਨੇ, ਉਹ ਲੋਕ ਇੱਕ ਸੌ ਚੁਤਾਲੀ ਸਾਲ ਬਾਅਦ ਕੁੰਭ ਮਨਾ ਸਕਦੇ ਆ। ਗੁਰੂ ਸਾਹਿਬ ਕਹਿੰਦੇ ਇਹ ਚੋਲਾ ਪਾਟਿਆ ਹੋਇਆ ਸੀ ਕਿਹੜਾ? ਦੋ ਚੌਕੇ ਕੀ ਹੁੰਦਾ? ਅੱਠ। ਦੋ ਚੌਕੇ ਜਿਹੜੇ ਹੁੰਦੇ ਆ, ਜਦੋਂ ਉਹਨਾਂ ਨੂੰ ਆਪਾਂ ਪੜ੍ਹਦੇ ਆ ਚੁਤਾਲੀ ਆਉਂਦੇ ਆ, ਲੇਕਿਨ ਜਦੋਂ ਉਹਨਾਂ ਚੁਤਾਲੀਆਂ ਨੂੰ ਦੋਨੇ ਚੌਕੇ ਜਿਹੜੇ ਦਿਸ ਰਹੇ ਸਾਨੂੰ, ਜਦੋਂ ਉਹਨਾਂ ਨੂੰ ਜੋੜ ਦੇਣਾ ਤਾਂ ਫਿਰ ਅੱਠ ਬਣ ਜਾਣੇ ਨੇ। ਅੱਠ ਸ਼ਬਦ ਐਸੇ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਤ੍ਰੈ ਭਵਨਾਂ ਦੀ ਸੋਝੀ ਕਰਾਉਂਦੇ ਨੇ। ਅੱਠੂ ਤੀਆ ਚੌਵੀ, ਉਹ ਚੌਵੀ ਨਿਸ਼ਾਨ ਸਾਡੇ ਕਿੱਥੇ ਆ? ਬਾਰਾਂ, ਚਾਰ ਦੇ ਉੱਤੇ ਬਾਰਾਂ ਨਿਸ਼ਾਨ ਆ, ਚੌਂ ਉਂਗਲਾਂ ਦੇ ਉੱਤੇ ਬਾਰਾਂ ਨਿਸ਼ਾਨ। ਗਾਵੇ ਕੋ ਦਾਤ ਜਾਣੇ ਨਿਸ਼ਾਨ, ਚਾਰ ਉਂਗਲਾਂ ਤੇ ਬਾਰਾਂ ਨਿਸ਼ਾਨ, ਠੀਕ ਆ, ਚਾਰ ਉਂਗਲਾਂ ਤੇ ਬਾਰਾਂ ਨਿਸ਼ਾਨ। ਜਿਸ ਵੇਲੇ ਇਹ ਚੌਵੀਆਂ ਘੰਟਿਆਂ ਦੇ ਵਿੱਚ ਤੁਸੀਂ ਸਭ ਤੋਂ ਨੀਚ ਨੂੰ ਸਮਝ ਲਿਆ, ਇਹਨਾਂ ਉਂਗਲਾਂ ਦੇ ਵਿੱਚੋਂ ਨੀਚ ਕੌਣ ਆ? ਕੌਣ ਹੈ? ਕਿਹੜਾ ਨੀਚਾ ਸਾਰਿਆਂ ਤੋਂ? ਅੰਗੂਠਾ।